ਇਹ ਮੋਰਾਂ ਵਾਲੇ ਆੜਤੀ ਵਾਲੇ ਜਿਹੜੇ ਚੱਕਬੂਰ ਵਾਲਾ ਆੜਤੀਆ, ਜਲਾਲਾਬਾਦ ਵਾਲੇ ਆੜਤੀਆ, ਜੋ ਵੀ ਸਾਡਾ ਬਾਈ ਬੋਬੀ ਮਾਨ ਜੀ ਨਾਲ ਲੈਣ ਦੇਣ ਸੀਗਾ, ਉਹ ਸਾਰਾ ਬਿਨਾਂ ਸ਼ਰਤੇ ਹੋ ਗਿਆ ਹੈ। ਅਸੀਂ ਸਾਰੀ ਮੰਡੀਆਂ ਵਾਲੇ, ਤਿੰਨਾਂ ਮੰਡੀਆਂ ਵਾਲੇ ਪੂਰਾ ਤਨਦੇਹੀ ਨਾਲ ਸਮਰਥਨ ਦੇ ਰਹੇ। ਉਹ ਸਾਥੀ ਸੀਗੇ ਪਰ ਵਿੱਚੋਂ ਨਿਕਲ ਚੁੱਕੇ ਨੇ। ਉਹ ਆਪੋ ਆਪਦੀਆਂ ਮੰਨ ਲਓ ਸਿਆਸਤ ਦੇ ਉਂਗਲਾਂ ਤੇ ਚੜ੍ਹ ਕੇ ਆਪੋ ਆਪਦਾ ਕੰਮ ਕਰ ਰਹੇ ਨੇ ਜੀ।
ਜੀ, ਹੁਣ ਤੁਹਾਡਾ ਅ, ਮਤਲਬ ਕਿ ਕੋਈ ਲੈਣ ਦੇਣ ਨਹੀਂ, ਅ, ਜੋ ਹੈਗਾ ਸੀ ਉਹ ਫਿਨਿਸ਼ ਹੋ ਚੁੱਕਿਆ?
ਫਿਨਿਸ਼ ਹੋ ਚੁੱਕਿਆ ਜੀ।
ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਦੀਪੂ ਮੋਰਾਂ ਵਾਲੇ ਤੋਂ ਭਾਜੀ।
ਜੀ, ਮੋਰਾਂ ਵਾਲੀ ਤੋਂ ਕਿੰਨੇ ਆੜਤੀ ਹੈ ਜਿਹੜੇ?
ਮੋਰਾਂ ਵਾਲੇ ਆੜਤੀ ਤੋਂ ਤੇਰਾਂ ਆੜਤੀ ਭਾਜੀ।
ਤੇਰਾਂ ਆੜਤੀ ਇੱਥੇ?
ਹਾਂਜੀ।
ਤੇ ਜਲਾਲਾਬਾਦ ਦੇ ਕਿੰਨੇ ਆੜਤੀ?
ਜਲਾਲਾਬਾਦ ਦੇ ਦਸ ਜੀ।
ਦਸ।
ਹਾਂਜੀ।
ਠੀਕ ਹੈ, ਠੀਕ ਹੈ। ਇਹ ਔਰ ਹੁਣ ਜਿਹੜਾ ਹੈਗਾ ਕੀ ਫੈਸਲਾ ਹੋਇਆ ਇਹਦੇ?
ਫੈਸਲਾ ਕੀ ਜੀ, ਅਸੀਂ ਬਾਈ ਬੌਬੀ ਨੂੰ ਪੂਰਾ ਸਮਰਥਨ ਦੇ ਰਹੇ ਹਾਂ। ਸਾਡਾ ਮਸਲਾ ਤਾਂ ਪਹਿਲਾਂ ਹੀ ਹੱਲ ਹੋ ਚੁੱਕਿਆ ਸੀਗਾ। ਇਹ ਤਾਂ ਬਸ ਇਹਨਾਂ ਨੂੰ ਸਮਰਥਨ ਦੇਣ ਵਾਸਤੇ ਬੁਲਾਇਆ, ਹੋਰ ਬਾਕੀ ਸਾਡਾ ਪਹਿਲਾਂ ਨਿਬੜ ਚੁੱਕਿਆ ਸਾਰਾ। ਅਸੀਂ ਬਾਈ ਜੀ ਨੇ ਸਾਨੂੰ ਜ਼ਮੀਨ ਦਿੱਤੀ ਹੈਗੀ ਹੈ, ਉਹਦੇ ਬਾਰੇ ਕੋਈ ਇੱਕ ਹਫਤਾ ਹੋਰ ਲੱਗਣਾ ਹੈਗਾ, ਉਹ ਸਾਨੂੰ ਰਜਿਸਟਰੀ ਕਰ ਦੇਣਗੇ।
ਯਾਨੀ ਕਿ ਜੋ ਲੈਣ ਦੇਣ ਸੀ ਪੈਸਿਆਂ ਦਾ, ਜੋ ਵੀ ਸਭ ਸਾਰਾ ਕਲੀਅਰ ਹੋ ਚੁੱਕਿਆ?
ਹਾਂਜੀ। ਹਾਂਜੀ ਹਾਂਜੀ।
ਕੀ ਨਾਂ ਹੈ ਜੀ?
ਅਸ਼ੋਕ ਕੁਮਾਰ।
ਠੀਕ। ਜਿਹੜੀ ਹੈ ਕਿਸ ਸੰਬੰਧ ਵਿੱਚ ਇੱਥੇ ਅ, ਬੁਲਾਈ?
ਅੱਜ ਜੀ ਮੋਰਾਂ ਵਾਲੇ ਤੋਂ ਆੜਤੀਏ, ਬੂਰ ਵਾਲੇ ਤੋਂ ਔਰ ਜਲਾਲਾਬਾਦ ਦੇ ਆੜਤੀਆਂ ਨੇ ਬੌਬੀ ਮਾਨ ਨੂੰ ਬਿਨਾਂ ਸ਼ਰਤ ਸਮਰਥਨ ਦਿੱਤਾ ਹੈ।
ਜੀ, ਅ, ਕਿਸ ਸੰਬੰਧ ਵਿੱਚ ਸਾਰੇ ਇਕੱਠੇ ਹੋਏ?
ਕੁਛ ਨਹੀਂ, ਜਿਹੜੀ ਅਨਾਜ ਮੰਡੀ ਹੈਗੀ ਆਪਣੀ ਮੁਕਤਸਰ, ਆਪਣੇ ਜਲਾਲਾਬਾਦ ਦੀ ਅਤੇ ਮੋਰਾਂ ਵਾਲਾ ਅਤੇ ਬੂਰ ਵਾਲਾ, ਇਹਨਾਂ ਤਿੰਨਾਂ ਮੰਡੀਆਂ ਨੇ ਮੈਨੂੰ ਬਿਨਾਂ ਸ਼ਰਤ ਤੋਂ ਸਮਰਥਨ ਦਿੱਤਾ ਹੈ। ਜੋ ਸਾਡਾ ਵਪਾਰ ਦਾ ਹਿਸਾਬ ਕਿਤਾਬ ਸੀਗਾ ਉਹ ਨਿਬੜ ਗਿਆ। ਮੈਂ ਇਹਨਾਂ ਨੂੰ ਜ਼ਮੀਨ ਦੇਤੀ ਹੈ ਅਤੇ ਸਾਡਾ ਅੱਜ ਤੋਂ ਬਾਅਦ ਕੋਈ ਲੈਣ ਦੇਣ ਨਹੀਂ, ਉਹਦੀ ਰਜਿਸਟਰੀ ਹੋ ਜਾਣੀ ਇਹਨਾਂ ਨੂੰ। ਉਹ ਸਾਰਾ ਕੰਮ ਕਾਰੋਬਾਰ ਹੈ, ਜਿਹੜਾ ਵੀ ਕਾਰੋਬਾਰ ਹੈ ਵਿਸ਼ਵਾਸ 'ਤੇ ਚੱਲਦਾ ਹੈ।
ਜੀ।
ਉਹ ਵੇਖੋ, ਇੱਕ ਆੜ੍ਹਤੀਆ ਉਹਦੇ 'ਚ ਬਲਤੇਜ ਸਿੰਘ ਹੈ ਆਪਣਾ ਚ ਕੱਚਾ ਕਾਲੇ ਵਾਲੇ ਦਾ, ਜਿਹਨੂੰ ਪੰਜ ਕੋਈ ਵੀ ਕਹਿ ਦਿੰਦੇ ਆਪਾਂ, ਉਹ ਸਿਆਸਤ ਦੀ ਭੇਂਟ ਚੜ੍ਹ ਚੁੱਕਿਆ। ਉਹਨੇ ਬਾਜ਼ਾਰ ਦੇ ਵਿੱਚ ਜ਼ਿਮੀਂਦਾਰਾਂ ਦਾ ਦੋ ਢਾਈ ਕਰੋੜ ਰੁਪਈਆ ਦੇਣਾ ਹੈ ਔਰ ਉਹ ਕੀ ਕਹਿੰਦਾ ਹੈ, ਆਪਦਾ ਮਾਸ ਬਚਾਉਣ ਲਈ ਉਹ ਕਹਿੰਦਾ ਮੈਂ ਸਨਮਾਨ ਐਗਰੋ ਤੋਂ ਇੰਨੇ ਪੈਸੇ ਲੈਣੇ ਹੈ। ਹਾਲਾਂਕਿ ਮੇਰਾ ਸਨਮਾਨ ਐਗਰੋ ਦੇ ਵਿੱਚ ਕੋਈ ਲੈਣ ਦੇਣ ਨਹੀਂ, ਮੈਂ ਨਾ ਉਹਦੇ 'ਚ ਕੋਈ ਪਾਰਟਨਰ ਹੈ, ਨਾ ਉਹਦੇ 'ਚ ਕੋਈ ਮੈਂ ਕੁਛ ਹੈਗਾ। ਉਹਦੇ 'ਚ ਹਿੰਮਤ ਸਿੰਘ ਅਤੇ ਜਗਜੀਤ ਸਿੰਘ ਪਾਰਟਨਰ ਨੇ। ਮੈਨੂੰ ਖਾਮਖਾਹ ਬਦਨਾਮ ਕੀਤਾ ਜਾ ਰਿਹਾ। ਲੇਕਿਨ ਜਿਹੜੇ ਉਹਨੇ ਪੈਸੇ ਇਹਨਾਂ ਦੇ ਵੀ ਹੋ ਗਏ, ਜ਼ਮੀਨ ਦੇਤੀ ਹੈ ਅਤੇ ਸਾਡਾ ਪਰਿਵਾਰ ਜੇ ਸ- ਕੋਈ ਵੀਹ ਲੱਖ ਪਿੱਛੇ, ਤੀਹ ਲੱਖ ਪਿੱਛੇ ਨਹੀਂ ਭੱਜੂਗਾ। ਕੋਈ ਕਿੱਲਾ ਦੋ ਕਿੱਲੇ ਹੋਰ ਵੀ ਦੇ ਸਕਦੇ ਹਾਂ ਅਸੀਂ ਉਹਦੇ 'ਚ। ਉਹ ਯਾਦ ਨਹੀਂ ਗਾ ਮੈਂ ਕੁੱਲ ਮਿਲਾ ਕੇ ਉਹ ਚਾਲੀ ਕਹਿੰਦੇ ਮੇਰੇ ਹਿਸਾਬ ਨਾਲ ਉਹ ਮੁੱਲ, ਪਰ ਉਸ ਕਿਹਾ ਸੀ ਵੀ ਜੋ ਮੰਡੀ ਨੇ ਬਹਿ ਕੇ ਨਿਬੇੜਿਆ ਉਸ ਹਿਸਾਬ ਨਾਲ ਨਿਬੇੜਨ ਨੂੰ ਤਿਆਰ ਆ। ਸਾਰੇ ਆੜ੍ਹਤੀਏ ਬੈਠੇ ਆ ਪੱਚੀ ਤੀਹ ਜਾਣੇ, ਜਿਵੇਂ ਕਹਿਣਗੇ ਜੋ ਮੈਨੂੰ ਬਣਾ ਦੇਣਗੇ ਹਿਸਾਬ, ਮੈਂ ਉਸੇ ਹਿਸਾਬ ਨਾਲ ਦੇ ਦੂੰਗਾ ਉਹਨਾਂ ਨੂੰ।
ਜੀ, ਹੁਣ ਆੜਤੀਏ ਸਹਿਮਤ ਨੇ ਜੀ ਆਪਣੇ ਆਪ?
ਆੜਤੀਏ ਸਹਿਮਤ ਨੇ ਜੀ। ਜਿੰਨੇ ਸੱਜਣ ਬੈਠੇ ਆ, ਪੰਦਰਾਂ ਵੀਹ ਪੱਚੀ ਜਣੇ ਬੈਠੇ ਆ, ਇਹ ਜੋ ਮਨਜੀਤ ਬਲਤੇਜ ਦਾ ਬਣਾ ਦੇਣਗੇ ਹਿਸਾਬ, ਜੋ ਧਾਰਾ ਇਹਨਾਂ ਨਾਲ ਨਿਬੜੀ ਹੈ, ਮੈਂ ਨਾਲ ਦੀ ਨਾਲ ਉਹਨੂੰ ਚੈੱਕ ਕੱਟ ਕੇ ਦੇ ਦੂੰਗਾ ਪੰਜਾਂ ਮਿੰਟਾਂ ਦੇ ਵਿੱਚ। ਜੋ ਇਹ ਕਹਿਣਗੇ ਭਰਾ ਨੇ, ਜੇ ਕਹਿਣਗੇ ਵੀਹ ਹੈ ਤਾਂ ਵੀਹ, ਤੀਹ ਹੈ ਤੀਹ, ਜੇ ਕਰੋੜ ਕਹਿਣਗੇ ਤਾਂ ਕਰੋੜ।
ਜੀ।
ਹਾਲਾਂਕਿ ਵੀਹ ਪੱਚੀ ਲੱਖ ਦੇ ਆਸ-ਪਾਸ ਉਹਦਾ ਜੋ ਟੋਟਲ ਹੈਗਾ ਬੰਦਾ ਅੰਦਾਜ਼ਾ।
ਹੂੰ ਤਾਂ ਅ, ਕਹਿ ਲਿੱਤਾ ਜਾਵੇ ਕਿ ਇਹ ਜੋ ਸਾਰਾ ਅ, ਚੱਲ ਰਿਹਾ ਸੀ ਲੰਬੇ ਸਮੇਂ ਤੋਂ, ਇਹ ਵਿਵਾਦ ਵਾਦ ਵਿਵਾਦ ਇਹ ਖਤਮ ਹੋ ਚੁੱਕਿਆ?
ਕੋਈ ਵਾਦ ਵਿਵਾਦ ਨਹੀਂ ਸੀਗਾ, ਇਹਨਾਂ ਨਾਲ ਪਹਿਲੇ ਨਿਬੜ ਚੁੱਕੀ ਸੀ। ਸਿਰਫ ਇੱਕੋ ਘਰ ਹੈ, ਮੈਂ ਕਿਹਾ ਉਹਨੇ ਵੀ ਬਾਜ਼ਾਰ ਦਾ ਦੋ ਢਾਈ ਕਰੋੜ ਦੇਣਾ, ਸਿਰਫ ਆਪ ਦਾ ਮਾਸ ਬਚਾਉਣ ਲਈ ਉਹ ਮ- ਸਾਡੇ ਪਰਿਵਾਰ ਨੂੰ ਬਦਨਾਮ ਕਰ ਰਿਹਾ ਕਿ ਮੈਂ ਮਾਨਾਂ ਤੋਂ ਪੈਸੇ ਲੈਣੇ ਆ।
ਹੂੰ
ਮੰਨ ਲਓ ਮੈਨੂੰ ਚਾਲੀ ਲੈਣਾ ਹੈ, ਜਿਹੜਾ ਬਾਕੀ ਦੋ ਕਰੋੜ ਦੇਣਾ ਉਹ ਕੌਣ ਦੇਊਗਾ?
ਹੂੰ
ਸਿਰਫ ਉਹ ਕਿਸਾਨਾਂ ਦਾ ਸ- ਸਹਾਰਾ ਲੈ ਰਿਹਾ।
ਹੂੰ
ਜੇ ਕਿਸਾਨ ਜਥੇਬੰਦੀਆਂ ਉਹਨਾਂ ਦੇ ਪੈਸੇ ਕਢਾਉਣਾ ਚਾਹੁੰਦੀਆਂ, ਮੈਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ, ਮੇਰਾ ਦੋ ਕਰੋੜ ਤੇ ਪੱਚੀ ਲੱਖ ਰੁਪਈਆ ਬੱਗੜ ਕੋਲੇ, ਫਰੀਦਕੋਟ ਕੋਲੇ ਫਸਿਆ ਹੋਇਆ ਔਰ ਚਾਰ ਕਰੋੜ ਦੇ ਕਰੀਬ ਮੇਰਾ ਦੁਬਈ 'ਚ ਡੁੱਬਿਆ ਹੋਇਆ। ਮੇਰੇ ਨਾਲ ਚੱਲਣ, ਟਿਕਟਾਂ ਮੈਂ ਲਾਊਂਗਾ ਦੁਬਈ ਦੀਆਂ, ਉੱਥੇ ਵੀ ਜਾ ਕੇ ਧਰਨਾ ਦੇਣ ਔਰ ਬੱਗੜ ਦੇ ਬਾਹਰ 'ਚ ਵੀ ਧਰਨਾ ਦੇਣ, ਮੈਂ ਦਰੀ ਮੈਂ ਵਿਛਾਊਂਗਾ ਉੱਥੇ ਜਾ ਕੇ ਇਲੈਕਸ਼ਨ ਤੋਂ ਬਾਅਦ। ਜੇ ਉਹ ਕਢਾ ਸਕਦੇ ਆ ਪੈਸੇ, ਜੇ ਉਹ ਸਮਰੱਥਾ ਰੱਖਦੇ ਆ ਨਾ ਕਿਸਾਨ ਜਥੇਬੰਦੀਆਂ, ਤੇ ਮੇਰੇ ਨਾਲ ਚੱਲਣ, ਮੇਰੇ ਦੁਬਈ ਜਾ ਕੇ ਕਢਾਉਣਾ, ਮੈਂ ਤਰੀਕਾ ਭੁਗਤ ਰਿਹਾ ਉੱਥੇ।
ਹੂੰ ਹੂੰ
ਮੇਰਾ ਪੈਸਾ ਡੁੱਬਿਆ ਹੋਇਆ ਵਪਾਰ ਦੇ ਵਿੱਚ।
ਹੂੰ ਜੀ।
ਜੇ ਆੜ੍ਹਤੀ ਦਾ ਕਢਾ ਸਕਦੀਆਂ, ਉਹ ਵੀ ਵਪਾਰੀ ਹੈ, ਮੈਂ ਵੀ ਵਪਾਰੀ ਹਾਂ।